ਮੇਰਾ ਵੀ ਚਿੱਤ ਕਰਦਾ ਏ ਮੈਂ ਵੀ ਹੋ ਜਾ ਸਮਾਰਟ, ਪਰ ਦਹੀਂ ਭੱਲਿਆਂ ਨੂੰ ਦੇਖ ਕੇ ਤਾਂ ਡਾਈਟ ਡੂਈਟ ਭੁੱਲ ਜਾਂਦੀ ਏ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਦਹੀਂ ਭੱਲੇ। ਤੇ ਦਹੀਂ ਭੱਲਿਆਂ ਵਾਸਤੇ ਲੈ ਲਈ ਅਸੀਂ ਦੋ ਸੌ ਪੰਜਾਹ ਗ੍ਰਾਮ ਉੜਦ ਦੀ ਦਾਲ। ਉੜਦ ਦੀ ਦਾਲ ਨੂੰ ਅਸੀਂ ਚਾਰ ਪੰਜ ਘੰਟੇ ਭਿਗੋ ਲਿਆ ਸੀ। ਭਿਗੋਣ ਤੋਂ ਬਾਅਦ ਇਹਨੂੰ ਲਿਆ ਮਿਕਸੀ ਵਿੱਚ ਪਿਸ। ਉਹ ਹੱਥ ਨਾਲ ਹੁਣ ਹਿਲਾ ਮਿਲਾ ਦੇਣਾ ਏ। ਤੇ ਬੈਟਰ ਦਾ ਕਲਰ ਹੋ ਗਿਆ ਵਾ ਚੇਂਜ। ਤੇ ਤੁਹਾਨੂੰ ਕਿਵੇਂ ਪਤਾ ਲੱਗੂਗਾ ਵੀ ਬੈਟਰ ਤਿਆਰ ਹੋ ਗਿਆ? ਤੇ ਬੈਟਰ ਵਾਸਤੇ ਲਵਾਂਗੇ ਇੱਕ ਕੌਲੀ ਵਿੱਚ ਪਾਣੀ ਤੇ ਬੈਟਰ ਨੂੰ ਪਾਵਾਂਗੇ ਥੋੜਾ ਜਿਹਾ ਪਾਣੀ ਵਿੱਚ। ਜਦੋਂ ਪੇਸਟ ਉੱਪਰ ਤੈਰਨ ਲੱਗੇ ਤਾਂ ਸੋਚੋ ਭੱਲੇ ਦਾ ਪੇਸਟ ਰੈਡੀ ਹੈ। ਤੇ ਕੜਾਹੀ ਵਿੱਚ ਚੜਾ ਲਿਆ ਵਾ ਤੇਲ, ਕੌਲੀ ਵਿੱਚ ਲੈ ਲਿਆ ਵਾ ਪਾਣੀ ਤਾਂ ਕਿ ਬੈਟਰ ਹੱਥਾਂ ਵਿੱਚ ਚਿਪਕੇ ਨਾ। ਭੱਲੇ ਨੂੰ ਲਵਾਂਗੇ ਤਲ। ਲਓ ਜੀ, ਭੱਲਾ ਡੁੱਬ ਗਿਆ ਵਾ ਤੇਲ ਵਿੱਚ। ਤੇ ਭੱਲੇ ਹੋ ਗਏ ਆ ਫੁੱਲੇ ਫੁੱਲੇ। ਭੱਲੇ ਹੋ ਚੁੱਕੇ ਨੇ ਰੈਡੀ। ਵਾਹ ਜੀ ਵਾਹ, ਕੀ ਕਲਰ ਆਇਆ ਵਾ, ਯੈਲੋ ਯੈਲੋ ਕਲਰ ਹੋ ਗਿਆ ਵਾ। ਭੱਲਿਆਂ ਨੂੰ ਰੱਖ ਦੇਣਾ ਟਿਸ਼ੂ ਪੇਪਰ ਵਿੱਚ, ਕਿਉਂ ਭੱਲਿਆਂ ਦਾ ਤੇਲ ਸੁੱਕ ਜਾਵੇ। ਦਹੀਂ ਭੱਲਿਆਂ ਵਾਸਤੇ ਲੈ ਲਈ ਲਾਲ ਚਟਨੀ, ਹਰੀ ਚਟਨੀ, ਭੁੰਨਿਆ ਹੋਇਆ ਜੀਰਾ ਤੇ ਦਹੀਂ। ਭੱਲਿਆਂ ਨੂੰ ਪਾ ਦਿਆਂਗੇ ਪਾਣੀ ਵਿੱਚ। ਭੱਲਿਆਂ ਨੂੰ ਇੰਜ ਤਰ੍ਹਾਂ ਨਿਚੋੜ ਲੈਣਾ ਏ। ਪਲੇਟ 'ਚ ਲਵਾਂਗੇ ਪਾ। ਤੇ ਭੱਲਿਆਂ ਨੂੰ ਅਸੀਂ ਨਿਚੋੜ ਲਿਆ ਵਾ। ਭੱਲਿਆਂ ਵਿੱਚ ਪਾਵਾਂਗੇ ਹਰੀ ਚਟਨੀ, ਲਾਲ ਚਟਨੀ, ਭੁੰਨਿਆ ਹੋਇਆ ਜੀਰਾ ਪਾਵਾਂਗੇ। ਹੁਣ ਪਾਵਾਂਗੇ ਚਾਟ ਮਸਾਲਾ, ਪਾਵਾਂਗੇ ਕਾਲਾ ਨੂਨ, ਹਲਕੀ ਜਿਹੀ ਪਾਵਾਂਗੇ ਅਸੀਂ। ਬੱਲੇ ਵਿੱਚ ਪਾਵਾਂਗੇ ਦਹੀਂ। ਇਹ ਭੱਲਿਆਂ ਵਿੱਚ ਪਾਵਾਂਗੇ ਥੋੜਾ ਜਿਹਾ ਆਲੂ ਭੁਜੀਆ। ਜੀ ਭੱਲੇ ਬਣ ਕੇ ਹੋ ਗਏ ਨੇ ਰੈਡੀ। ਵਾਹ ਜੀ ਵਾਹ।